ਸੋ ਹੈਲੋ ਫਰੈਂਡਸ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਮੇਰੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਫਿਰ ਮਿਲੇ ਹਾਂ ਤੁਹਾਨੂੰ, ਤੇ ਆਪਾਂ ਤੁਹਾਨੂੰ ਮਿਲਦੇ ਰਵਾਂਗੇ ਹਰ ਵੀਕ ਦੇ ਵਿੱਚ ਇੱਕ ਵਾਰੀ। ਤੇ ਇਸ ਕਰਕੇ ਆਪਣਾ ਇੱਕ ਹੀ ਵਲੌਗ ਆਏਗਾ, ਜਿਹਨੂੰ ਤੁਸੀਂ ਪਿਆਰ ਦਿਓ। ਸਸਪੈਂਸ ਹੈ ਵੈਸੇ ਕਿੱਥੇ ਜਾ ਰਹੇ ਹਾਂ, ਨਈ ਲੋਕੇਸ਼ਨ ਹੈ, ਬੜੇ ਲੋਕਾਂ ਤੋਂ ਸੁਣਿਆ ਸੀ, ਕਈ ਲੋਕੀ ਗਏ ਵੀ ਨੇ, ਪਰ ਅਸੀਂ ਪਹਿਲੀ ਵਾਰੀ ਜਾ ਰਹੇ ਹਾਂ। ਤੇ ਸਰਪ੍ਰਾਈਜ਼ ਦਿੱਤਾ ਸੀ ਮੈਂ ਇਹਨਾਂ ਨੂੰ, ਮੈਂ ਕਿਹਾ ਕੱਲ੍ਹ ਆਪਾਂ ਜਾ ਰਹੇ ਹਾਂ, ਤੇ ਇਹ ਤੁਹਾਨੂੰ ਨਹੀਂ ਮੈਂ ਦੱਸਾਂਗਾ ਕਿੱਥੇ ਜਾ ਰਹੇ ਹਾਂ। ਬੜੀ ਸ਼ਾਨਦਾਰ ਨਾਈਸਲੀ ਲੋਕੇਸ਼ਨ ਹੈ। ਤੇ ਜੈਵਿਨ ਤਿਆਰ ਹੋ ਚੁੱਕਾ ਹੈ, ਉਹਦੀ ਮੰਮੀ ਤਿਆਰ ਹੋ ਰਹੀ ਹੈ। ਰਿਵਲ ਨੂੰ ਆਪਾਂ ਉਹਦੇ ਘਰੋਂ ਪਿਕ ਕਰਨਾ ਹੈ, ਜਿੱਥੇ ਤੁਹਾਨੂੰ ਜਾ ਕੇ ਅਸੀਂ ਦਿਖਾਵਾਂਗੇ ਉੱਥੋਂ ਦੇ ਨਜ਼ਾਰੇ, ਉੱਥੋਂ ਦਾ ਵਲੌਗ। ਹਾਂ ਓਏ, ਹੋ ਗਈ ਤਿਆਰੀ ਤੇਰੀ? ਹੈਂ? ਕੁਛ ਰਹਿ ਤਾਂ ਨਹੀਂ ਗਿਆ ਤੇਰਾ? ਨਹੀਂ? ਚਲੋ ਚੱਲ, ਸਮਾਨ ਰੱਖ ਫਿਰ ਗੱਡੀ 'ਚ ਸਾਰਾ। ਚਲੋ ਚੱਕੋ ਚਾਬੀ, ਚੱਕੋ ਗੱਡੀ ਦੀ ਤੇ ਸਮਾਨ ਲੈ ਕੇ ਚੱਲੋ ਗੱਡੀ 'ਚ। ਮੈਡਮ, ਤੇਰੇ ਕਰਕੇ ਲੇਟ ਹੈਗੇ ਆ।
Oh, so sorry.
Sorry ਨਹੀਂ, ਸਵੇਰ ਦਾ ਤੁਹਾਨੂੰ ਤਿਆਰ ਕਰਦੇ ਕਰਦੇ ਐਂਡ ਤੇ ਤੁਸੀਂ ਸਾਨੂੰ ਲੇਟ ਕਰ ਦਿੰਦੇ ਹੋ।
Oh, so sorry. ਜਿਹਨੂੰ ਵੀ ਦੇਖਣਾ ਹੁੰਦਾ ਨਾ।
ਕਿੰਨਾ ਟਾਈਮ ਹੋਰ ਲੱਗਣਾ?
ਬਸ ਵਿਦਇਨ 5 ਮਿੰਟਸ, ਹਾਂਜੀ।
रुको जरा, सबर करो।
ਇਸ ਤੋਂ ਜ਼ਿਆਦਾ ਤਾਂ ਨਹੀਂ?
ਨਾ, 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 ਚਲੋ, ਚਲੋ, ਗੱਡੀ 'ਚ ਬੈਠੋ ਤੁਸੀਂ।
ਟਾਈਮ ਹੋਇਆ 12:50 ਤੇ ਦੇਖਦੇ ਆ ਇਹਨਾਂ ਦੇ 5 ਮਿੰਟ ਕਦੋਂ ਪੂਰੇ ਹੁੰਦੇ ਨੇ। ਜੇ ਹਿਸਾਬ ਨਾਲ ਇਹਨਾਂ ਦੇ 5 ਮਿੰਟ ਹੁੰਦੇ ਨੇ ਤੇ ਉਹ 1 ਘੰਟੇ ਦੇ ਬਰਾਬਰ ਹੁੰਦੇ ਨੇ।
Women.
ਇਹ ਮੇਰੇ ਨਾਲ ਅੱਜ ਨਹੀਂ, ਇਹ ਕਈ ਵਾਰੀ ਹੁੰਦਾ। ਸਾਡਾ ਜੋਜੋ ਸੁੱਤਾ ਪਿਆ, ਜਿਹਨੂੰ ਘਰੇ ਛੱਡ ਕੇ ਜਾ ਰਹੇ ਹਾਂ। ਸ਼ਾਇਦ ਅੱਜ ਲੇਟ ਹੋ ਜਾਵਾਂਗੇ, ਵੈਸੇ ਨਾਲ ਜਾਣ ਦੀ ਤਿਆਰੀ ਸੀ, ਪਰ ਰਸਤੇ 'ਚ ਦਿੱਕਤ ਕਰਦਾ ਹੈ, ਕਿਉਂਕਿ ਟਰੈਵਲਿੰਗ ਇਹਨੇ ਕੀਤੀ ਨਹੀਂ, ਇਸ ਕਰਕੇ ਇਹਨੂੰ ਲੈ ਕੇ ਨਹੀਂ ਜਾ ਰਹੇ। ਇਸ ਕਰਕੇ ਬਾਊ ਜੀ ਆਰਾਮ ਨਾਲ ਸੁੱਤੇ ਹੋਏ ਨੇ। ਇਹਨਾਂ ਨੇ ਇਦਾਂ ਹੀ ਸੁੱਤੇ ਰਹਿਣਾ, ਇਦਾਂ ਹੀ ਛੱਡ ਕੇ ਚੱਲਨੇ ਆ ਤੇ ਇਹਨੇ ਸਾਨੂੰ ਇਦਾਂ ਹੀ ਮਿਲਣਾ ਹੈ। ਆਓ ਸਮਾਨ ਲੈ ਕੇ ਚੱਲ। ਆਹ ਦੇਖ ਲਓ ਇਹਦਾ ਮੂੰਹ, ਹਰ ਵਾਰੀ ਇਹਦਾ ਜਾਣ ਲੱਗਿਆ ਇਦਾਂ ਹੀ ਮੂੰਹ ਹੋ ਜਾਂਦਾ। ਦੇਖ ਲਓ ਕਿੱਦਾਂ ਸੜਿਆ ਮੂੰਹ। ਆ ਰਹੇ ਆ, ਚੱਲ ਤਾਂ ਸਹੀ, ਤੂੰ ਸਮਾਨ ਰੱਖ ਗੱਡੀ 'ਚ।
It's 5 minutes over and I'm ready.
ਅਜੇ 5 ਮਿੰਟ ਦੇਖ ਲਓ ਕਿੰਨੀ ਦੇਰ ਦੇ ਹੋ ਚੁੱਕੇ ਨੇ, ਪਰ ਮੈਡਮ ਨਹੀਂ ਅਜੇ ਤਿਆਰ ਹੋ ਰਹੀ। ਤੇ ਪਤਾ ਨਹੀਂ ਇਹਨਾਂ ਨੇ 5 ਮਿੰਟ ਦੇ ਹੋਰ ਕਿੰਨੇ 5 ਮਿੰਟ ਸਾਡੇ ਚੱਲਣੇ ਆ। ਤੇ ਚਲੋ ਹੁਣ ਤੁਹਾਨੂੰ ਵੀ ਰਸਤੇ ਦੇ ਮਜ਼ੇ ਦਿਖਾਉਂਦੇ ਆ। ਤੇ ਜੋਜੀ ਬਾਏ।
पापा, ये गेट खोलने का। लोग लगाए।
ਲਈ ਇਹਨੂੰ ਔਨ ਕਰਕੇ ਠੰਡੀ ਲਾ ਦਈਏ ਕਿ ਇੰਨੀ ਚਿਰ ਨੂੰ ਆਪਾਂ ਵਿੱਚ ਬੈਠੀਏ ਤੇ ਠੰਡੇ ਠੰਡੇ ਨਜ਼ਾਰੇ ਆਉਣ। ਆਪਾਂ ਹੁਣ ਚੱਲਦੇ ਆਂ, ਫੈਮਿਲੀ ਕੰਪਲੀਟ ਹੋ ਗਈ ਹੈ।
ਬਾਏ ਜੋਜੀ।
ਫਰੈਂਡਸ, ਆਪਾਂ ਥੋੜ੍ਹੀ ਦੇਰ ਗੱਡੀ ਰੋਕੀ ਏ ਤੇ ਜੈਵਿਨ ਦੀ ਮੰਮਾ ਗਏ ਨੇ ਕੁਝ ਸਨੈਕਸ ਲੈਣ, ਕਿ ਬੱਚਿਆਂ ਦਾ ਪਤਾ ਨਹੀਂ ਉੱਥੇ ਕਿਸ ਟਾਈਮ ਕੀ ਮੰਗ ਲੈਣ ਤੇ ਕਦੋਂ ਭੁੱਖ ਲੱਗ ਜੇ।
गेस करके वो कमेंट में बताओ क्या कहाँ पे जा रहे हैं।
ਕਿ ਤੁਸੀਂ ਗੈਸ ਕਰੋ ਕਿ ਅਸੀਂ ਕਿੱਥੇ ਜਾ ਰਹੇ ਹਾਂ। ਇਹ ਪਹਿਲਾਂ ਹੀ ਕਮੈਂਟ ਕਰ ਦਿਓ ਵੀਡੀਓ ਦੇਖਣ ਤੋਂ ਪਹਿਲਾਂ ਪਹਿਲਾਂ ਕਿ ਅਸੀਂ ਕਿੱਥੇ ਪਹੁੰਚਣਾ ਹੈ। ਮੈਂ ਕੋਕ ਬੋਲੀ ਪੀਣਾ। ਫਰੈਂਡਸ, ਅਜੇ ਆਪਾਂ ਰੀਵਲ ਨੂੰ ਲੈਣਾ ਹੈ, ਰੀਵਲ ਦੇ ਘਰੇ ਜਾ ਰਹੇ ਹਾਂ, ਰੀਵਲ ਨੂੰ ਚੱਕਦੇ ਹਾਂ ਤੇ ਰੀਵਲ ਨੂੰ ਨਾਲ ਲੈ ਕੇ ਤੇ ਫਿਰ ਰਸਤੇ 'ਚ ਆਪਾਂ ਰਾਈਡ ਇੰਜੋਏ ਕਰਦੇ ਜਾਂਦੇ ਹਾਂ। ਆਪਾਂ ਆ ਗਏ ਹਾਂ ਰੀਵਲ ਦੇ ਘਰ ਤੇ ਜੈਵਿਨ ਗਿਆ ਰੀਵਲ ਨੂੰ ਲੈਣ, ਤੇ ਰੀਵਲ ਨੂੰ ਲੈ ਕੇ ਤੇ ਫਿਰ ਆਪਾਂ ਨਿਕਲਦੇ ਹਾਂ।
It's a great suspense for all of us. Even I not known where we are going. ਕਹਿੰਦੇ ਹੈ ਕਿ ਬਹੁਤ ਵਧੀਆ ਜਗ੍ਹਾ ਹੈ ਹੁਸ਼ਿਆਰਪੁਰ ਸਮਥਿੰਗ। ਅਸੀਂ ਤਾਂ ਰਾਤ ਦੇ ਚਿੰਤਾ ਸਾਨੂੰ ਕਿਹੜੀ ਜਗ੍ਹਾ ਆ ਰਹੀ ਹੈ ਤਾਂ ਸਾਨੂੰ ਨਹੀਂ ਪਤਾ। So let's go and see what's there.
Actually locality ਉੱਥੇ ਇੰਨੀ ਸ਼ਾਨਦਾਰ ਹੈ, ਇੰਨੀ ਗ੍ਰੀਨਰੀ ਹੈ ਤੇ let's see ਕੀ ਕੁਛ ਹੈਗਾ ਉੱਥੇ।
कैसे
welcome ਰਿਵਲ।
इधर क्यों करते थोड़ा रैबर।
ਇਹਨਾਂ ਨੂੰ ਦੱਸਿਆ ਨਹੀਂ ਆਪਾਂ ਕਿੱਥੇ ਜਾ ਰਹੇ ਹਾਂ। ਅਸੀਂ ਦੱਸਿਆ ਕਿਸੇ ਨੂੰ ਵੀ ਨਹੀਂ ਆਇਆ।
ਦੇਖੋ, ਮੈਂ ਟਵਿਨਿੰਗ ਕਰ ਲਈ, ਪਾਪਾ ਨੇ ਟਵਿਨਿੰਗ ਕਰ ਲਈ ਤੇ ਚਾਚੂ ਨੇ ਵੀ ਟਵਿਨਿੰਗ ਕਰ ਲਈ।
I am out of the family.
ਸਾਰੇ ਸਾਰੇ ਇੱਕ ਤਰ੍ਹਾਂ ਦੇ ਕਲਰ ਪਾਈ ਫਿਰਦੇ ਹਨ। ਲੋ ਫਰੈਂਡ, ਸਾਡੀ ਹੋ ਗਈ ਸੀ ਗੱਡੀ ਪੈਂਚਰ ਜਦੋਂ ਹਵਾ ਚੈੱਕ ਕਰਾ ਰਹੇ ਸੀ ਤੇ ਫਾਈਨਲੀ ਅਸੀਂ ਪੈਂਚਰ ਲਵਾ ਲਏ। ਸ਼ੁਕਰ ਹੈ ਅੱਜ ਕੱਲ੍ਹ ਦੇ ਟਿਊਬਲੈਸ ਟਾਇਰ ਹੁੰਦੇ ਨੇ, ਜਲਦੀ ਲੱਗ ਜਾਂਦੇ ਨੇ, ਨਹੀਂ ਤਾਂ ਕਿੱਥੇ ਉਹ ਟਾਇਰ ਲਾਹ ਕੇ ਟਿਊਬਾਂ ਵਾਲੇ ਤੇ ਪੈਂਚਰ ਲਾਉਂਦੇ ਹੁੰਦੇ ਸੀ। ਪਰ ਫਾਈਨਲੀ ਅਸੀਂ ਪੈਂਚਰ ਲਵਾ ਲਿਆ ਤੇ ਹੁਣ ਅਸੀਂ ਚੱਲ ਪਏ ਹਾਂ। ਠੀਕ ਹੈ ਜੀ,
But still we are out of our house only.
ਚਲੋ ਚਲੀਏ ਓਏ ਬੱਚਿਓ,
ਚਲੋ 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 ਚਲੋ।
ਚਲੋ let's go. Stand ਦਾ ਵਧੀਆ।
ਅੱਜ ਵੀ ਇਸ ਰਾਹ ਦੇ ਉੱਤੇ ਜਾਂਦੇ ਹੋਏ ਦਿਲ ਬਹੁਤ ਖੁਸ਼ ਹੁੰਦਾ, because ਇਹ ਰਾਸਤਾ ਮੇਰੇ ਨਾਨਕਿਆਂ ਨੂੰ ਜਾਂਦਾ।
ਲੋ ਫਰੈਂਡਸ, ਆਪਾਂ ਪਹੁੰਚ ਗਏ ਹਾਂ ਹੁਸ਼ਿਆਰਪੁਰ ਦੇ ਨੇੜੇ ਤੇ ਰਸਤੇ 'ਚ ਸਾਨੂੰ ਮਿਲ ਗਿਆ ਇੱਕ ਛੱਲੀ ਵਾਲਾ, ਜਿਹਨੂੰ ਭੁੱਟਾ ਭੁੱਟਾ ਵੀ ਕਹਿੰਦੇ ਆ।
ਇਨ ਭੁੱਟਾ ਕਹਿੰਦੇ ਆ, ਨਹੀਂ ਪਰ ਸਾਡੀ ਛੱਲੀ ਹੁੰਦੀ ਹੈ।
ਸਾਡੇ ਪੰਜਾਬ ਦੀ ਛੱਲੀ ਹੁੰਦੀ ਹੈ, ਕਈ ਜਗ੍ਹਾ ਤੇ ਲੋਕੀ ਭੁੱਟਾ ਵੀ ਕਹਿੰਦੇ ਆ, ਪਰ ਸਾਡੇ ਛੱਲੀ ਕਹਿੰਦੇ ਆ। ਇਹ ਕਹਿੰਦੇ ਛੱਲੀ ਇੰਜੋਏ ਕਰਦੇ ਪਏ ਆ। ਛੱਲੀ ਤਿਆਰ ਹੋਈ ਜਾਂਦੀ ਹੈ, ਫਿਰ ਛੱਲੀ ਅਸੀਂ ਖਾਵਾਂਗੇ।
हमने तो खानी नहीं छल्ली।
एक
ਨਹੀਂ, ਮੈਂ ਛੱਲੀ ਕਿਉਂ ਨਾ ਖਾਵਾਂ?
हमने खुद कहा था मैंने नहीं खानी।
वो आपकी तो रीस कर रहा था, अभी तो वो ले नहीं रहा।
ਮੈਂ ਖਾਊਂਗਾ।
#ਛੱਲੀ ਬ੍ਰੇਕ, #ਛੱਲੀ ਬ੍ਰੇਕ।
#ਛੱਲੀ ਬ੍ਰੇਕ। ਲੋ ਜੀ, ਛੱਲੀ ਛੱਲੀ ਛੱਲੀ
2 रुपए की छल्ली ले लो।
ਬਸ ਇਹਨੂੰ ਰੇਹੜੀ ਲਾ ਦੇਣੀ ਆਪਾਂ।
ਬਸ ਇੱਥੋਂ ਡੈਸਟੀਨੇਸ਼ਨ 1 ਘੰਟੇ ਦੀ ਹੈ ਤੇ ਨੀਅਰ ਅਬਾਊਟ 45 ਕਿਲੋਮੀਟਰ ਹੈਗਾ, ਘੰਟਾ ਲੱਗ ਹੀ ਜਾਣਾ।
1 ਘੰਟਾ 3 ਮਿੰਟ। 1 ਘੰਟਾ 3 ਮਿੰਟ।
1 ਘੰਟਾ 3 ਮਿੰਟ ਦੇ ਵਿੱਚ ਅਸੀਂ ਉੱਥੇ ਪਹੁੰਚਾਂਗੇ।
What Google is saying, Google ਜੋ ਕਹਿ ਰਹੇ ਹੈ।
ਪੂਰਾ ਟਾਈਮ।
ਲੋ ਜੀ, ਸਾਡਾ ਭੁੱਟਾ ਆ ਗਿਆ। ਕਈਆਂ ਦਾ ਭੁੱਟਾ,
ਸਾਡੀ ਛੱਲੀ ਆ ਗਈ ਹੈ।
ਸਾਡਾ ਭੁੱਟਾ ਕਹਿ ਲਈਏ। ਭੁੱਟਾ, ਭੁੱਟਾ, ਭੁੱਟਾ ਖਾ ਲਓ ਬਈ।
ਸਾਡੀ ਛੱਲੀ। ਭੁੱਟਾ ਕਾਲਜ ਵਾਲੇ ਭੁੱਟਾ ਖਾ ਰਹੇ। Beautiful, it's beautiful.
लगा इधर।
ਇਹ ਤਾਂ ਆਪਣੀ ਜ਼ਮੀਨ ਵਾਲਾ ਹਿਸਾਬ ਹੋ ਗਿਆ ਤਾਂ ਇੱਥੇ। Coconut, nature awareness.
ਦਾਰੂ ਪੀਣੇ।
Nature awareness. ਆ ਜਾਂਦਾ ਜੀ ਆ। ਲੋ ਜੀ, ਇੱਥੇ ਤਾਂ ਪਾਣੀ ਹੈ।
ਪਾਣੀ ਬਹੁਤ ਹੈ ਇੱਧਰ। ਦੇਖੋ ਗੱਡੀ।
ਨਾ।
ऐसी सी जगह पे आना चाहती थी तो
ਲੋ ਫਰੈਂਡਸ, ਆਪਾਂ ਤਾਂ ਆਏ ਸੀ ਕੁਕਾਨੇਟ, ਪਰ ਇੱਥੇ ਸਾਡੇ ਨਾਲ ਕਲੋਲ ਹੋ ਗਈ। ਕਲੋਲ ਇਦਾਂ ਹੋ ਗਈ ਕਿ ਸਾਡੇ ਕੋਲ ਹੈਗੀ ਹੈ ਗੱਡੀ ਛੋਟੀ, ਜਿਹੜੀ ਅੱਗੇ ਨਹੀਂ ਜਾਂਦੀ, ਤੇ ਅੱਗੇ ਜਾਂਦੀਆਂ ਨੇ ਗੱਡੀਆਂ ਉਹ ਜਿਹੜੀਆਂ ਥੋੜ੍ਹੀਆਂ ਹੀ ਵੱਡੀਆਂ ਨੇ, 17 ਇੰਚੀ ਟਾਇਰ। ਕੱਢੋ, ਕੱਢੋ, ਕੱਢੋ। ਇਸ ਤਰ੍ਹਾਂ ਗੱਡੀਆਂ ਇਹ ਰਾਹ ਦੇ ਉੱਤੇ ਚੱਲ ਸਕਦੀਆਂ ਨੇ, ਜਾਂ ਬਾਈਕ ਵਾਲੇ। ਚਲੋ ਬਾਈਕ ਦਾ ਇਹ ਹੈਗਾ ਕਿ ਬਾਈਕ ਦਾ ਇਹ ਕਿ ਆਰਾਮ ਨਾਲ ਤੁਸੀਂ ਰੁਕ ਵੀ ਜਾਓ, ਫਸ ਵੀ ਜਾਓ, ਕੋਈ ਚੱਕਰ ਨਹੀਂ, ਤੇ ਆਰਾਮ ਨਾਲ ਨਿਕਲ ਸਕਦੇ ਹੋ ਤੁਸੀਂ। ਅੱਜ ਆਏ ਸੀ ਤੇ ਇੱਥੇ ਸਾਨੂੰ ਲੋਕੀ ਲੋਕਲ ਵਾਲੇ ਕਹਿੰਦੇ, "ਭਾਜੀ, ਛੋਟੀ ਗੱਡੀ ਹੈ, ਤੁਸੀਂ ਅੱਗੇ ਨਾ ਲੈ ਕੇ ਜਾਓ, ਕਿਉਂਕਿ ਇੱਥੇ ਟਰੈਕਟਰ ਟਰਾਲੀ ਵਾਲੇ ਆਲਰੇਡੀ ਇੱਥੇ ਬੈਠੇ ਹੀ ਹੁੰਦੇ ਆ। ਉਹ ਇਸ ਵਾਸਤੇ ਬੈਠੇ ਹੁੰਦੇ ਆ, ਜਿਨ੍ਹਾਂ ਦੀ ਛੋਟੀਆਂ ਗੱਡੀਆਂ ਨੇ, ਉਹ ਫਸ ਜਾਂਦੀਆਂ ਨੇ, ਤੇ ਉਹਨਾਂ ਨੂੰ ਕੱਢਣ ਵਾਸਤੇ ਇੱਥੇ ਇਹ ਟਰੈਕਟਰ ਟਰਾਲੀ ਵਾਲੇ ਵਧੀਆ ਪੈਸਾ ਮੰਗ ਲੈਂਦੇ ਨੇ। ਤੇ ਅੱਜ ਜੋ ਤੁਸੀਂ ਆਏ ਹੋ ਤੇ ਅੱਜ ਦੇ ਮੌਸਮ ਦੇ ਵਿੱਚ ਬਾਰਿਸ਼ ਵੀ ਬਹੁਤ ਹੋਈ ਹੋਈ ਹੈ ਤੇ ਪਾਣੀ ਵੀ ਬਹੁਤ ਲੈਵਲ ਵਧਿਆ ਹੋਇਆ ਹੈ। ਇਹ ਪਾਣੀ ਦਾ ਲੈਵਲ ਹੈ। ਜਿਸ ਹਿਸਾਬ ਨਾਲ ਆਪਾਂ ਵੀਡੀਓ ਦੇ ਵਿੱਚ ਦੇਖਦੇ ਪਏ ਸੀ ਕਿ ਪਾਣੀ ਆ ਰਿਹਾ ਹੈ, ਥੋੜ੍ਹਾ ਥੋੜ੍ਹਾ ਏ, ਪਰ ਨਹੀਂ, ਇਹ ਇੱਕ ਤਰ੍ਹਾਂ ਦੀ ਪੂਰੀ ਨਹਿਰ ਵਗਦੀ ਏ, ਜਿਹਦਾ ਕੋਈ ਅੰਤ ਨਹੀਂ। ਤੇ ਅੰਤ ਦੀ ਗੱਲ ਇਹ ਹੈਗੀ ਕਿ ਐਕਚੁਅਲੀ ਇੱਕ ਤਰ੍ਹਾਂ ਦੀ ਨਹਿਰ ਹੀ ਏ, ਨਹਿਰ ਵੀ ਕਹਿ ਲਓ, ਰੋਡ ਵੀ ਕਹਿ ਲਓ। ਤੇ ਵਿੱਚ ਵਿਚਾਲੇ ਰੇਤ ਕਾਫੀ ਏ, ਜਿਹਦੇ ਕਰਕੇ ਛੋਟੀ ਗੱਡੀ ਦੇ ਟਾਇਰ ਫਸ ਜਾਂਦੇ ਨੇ ਰੇਤ ਵਿੱਚ। ਸਾਨੂੰ ਇਸ ਵਾਰ ਮੌਕਾ ਨਹੀਂ ਮਿਲਿਆ ਅੱਗੇ ਤੱਕ ਜਾਣ ਦਾ ਤੇ ਇਹ ਰੋਡ ਦੇਖਣ ਦਾ, ਜਿਹੜੀ ਅਸੀਂ ਵੀਡੀਓ ਦੇ ਵਿੱਚ ਲੋਕਾਂ ਦੀ ਦੇਖਦੇ ਹਾਂ ਕਿ ਬੜਾ ਵਧੀਆ ਵਿਊ ਏ ਕੋਕਾਨੇਟ ਦਾ।
ਕੋਕੋਨਟ ਨੇ ਸਾਨੂੰ
ਕੁੱਕੜ ਬਣਾਤਾ।
ਨਹੀਂ, ਕੋਕੋਨਟ ਬਣਾਤਾ ਸਾਡਾ।
ਕੋਕੋਨਟ ਨੇ ਸਾਡਾ ਕੁੱਕੜ ਬਣਾਤਾ।
पापा, थार का ही होता है।
ਆ ਹੁਣ ਬਹੁਤ ਦੂਰੋਂ ਆਏ ਆ।
इसके टायर मोटे होते हैं और
ਤੁਸੀਂ ਵੀ ਰਾਹ ਦਾ ਸਫ਼ਰ ਦੇਖਿਆ ਹੋਣਾ, ਬੜਾ ਸ਼ਾਨਦਾਰ ਸਫ਼ਰ ਏ। ਤੁਰਦੇ ਤੁਰਦੇ ਥੋੜਾ ਜਿਹਾ ਅੱਗੇ ਤੱਕ ਦੇਖਦੇ ਆ, ਜੇ ਸਾਨੂੰ ਵਧੀਆ ਲੱਗਿਆ ਤੇ ਥੋੜੇ ਅੱਗੇ ਤੱਕ ਜਾ ਆਵਾਂਗੇ। ਬਾਕੀ ਤੁਸੀਂ ਜੇ ਆਣਾ ਵੀ ਇਹ ਰੋਡ ਤੇ, ਇਹ ਦੇਖ ਕੇ ਆਓ ਬਾਰਿਸ਼ ਦਾ ਮੌਸਮ ਨਾ ਹੋਵੇ, ਪਾਣੀ ਦਾ ਲੈਵਲ ਬਹੁਤ ਵਧਿਆ ਹੁੰਦਾ। ਲੋਕਲ ਤੋਂ ਪਤਾ ਨਹੀਂ ਲੱਗਦਾ ਹੈਗਾ, ਪਰ ਜੇ ਆਣਾ ਹੈ ਤਾਂ ਬਾਈਕਾਂ ਤੇ ਆਓ ਜਾਂ ਵੱਡੀ ਗੱਡੀ ਲੈ ਕੇ ਆਓ ਜਿਹਦੇ ਟਾਇਰ ਵੱਡੇ ਹੋਣ ਥੋੜੇ, ਪਾਣੀ ਪੂਣੀ ਦਾ ਕੋਈ ਫਰਕ ਨਾ ਸਮਝੇ, ਲੇਕਿਨ ਛੋਟੀਆਂ ਗੱਡੀਆਂ ਦੱਬ ਜਾਂਦੀਆਂ ਨੇ। ਕਿੱਦਾਂ ਰਿਵਲ, ਪੋਪਟ ਹੋ ਗਿਆ?
पोपट होके कैसा मजा आ रहा है। हाँ। पता लग गया वीडियो बन रही है।
ਕੀ ਕਰਨਾ?
पेंट करेंगे।
ਪੱਥਰ ਘਰੇ ਜਾ ਕੇ ਪੇਂਟ ਕਰੇਗਾ? ਹਾਂ, ਪੱਥਰ ਉੱਥੇ ਹੀ ਲੈ ਲਈਂ ਪੇਂਟ ਕੀਤੇ।
टीचर को देना अपने हाथ से। ये हल्की है ना, हल्की चीजें इनको तैरने लग जाएंगी।
ਤੇ ਹਲਕੀ ਚੀਜ਼ਾਂ ਪਾਣੀ ਤੇ ਤੈਰਦੀਆਂ ਹੀ ਨਹੀਂ ਪੁੱਤ।
देखो।
ਚਲੋ ਚਲੀਏ, ਫਿਰ ਕਦੀ ਆਵਾਂਗੇ ਤੇ ਫਿਰ ਇਸ ਰੂਟ ਦਾ ਆਪਾਂ ਪੂਰਾ ਵਲੌਗ ਬਣਾਵਾਂਗੇ ਤੇ ਦੇਖਾਂਗੇ ਕਿ ਅੱਗੇ ਤੱਕ ਕੀ ਲੋਕੇਸ਼ਨ ਹੈਗੀ ਏ।
ਕਾਰ ਲੈ ਕੇ ਆਏਂਗੇ। जब न्यू कार लेंगे उसकी भी वीडियो बनाएंगे।
ਹੈਂ?
न्यू गाड़ी लेंगे उसकी भी वीडियो बनाएंगे।
ਫਿਲਹਾਲ ਤਾਂ ਸਾਡੇ ਕੋਲ ਜਿਹੜੀ ਟਾਟਾ ਟਿਆਗੋ ਹੈਗੀ ਏ, ਅਸੀਂ ਉਹਦੇ ਨਾਲ ਹੀ ਸਾਰਦੇ ਹਾਂ।
ये देखो।
ਉਹਦੇ ਨਾਲ ਜਿੱਥੇ ਘੁੰਮ ਹੋਏਗਾ ਘੁੰਮਾਂਗੇ ਤੇ ਬਣਾਵਾਂਗੇ। ਸੋ ਆਪਾਂ ਹੁਣ
पोपट हो गया।
ਪੋਪਟ ਹੋ ਗਿਆ।
ਨਹੀਂ, but it's a learning experience. The site was very beautiful, ਇਹ ਨਹੀਂ ਆਪਾਂ ਕਹਿ ਸਕਦੇ।
उधर था।
ਸਾਈਟ ਬਹੁਤ ਸੋਹਣੀ ਸੀਗੀ, ਬਹੁਤ ਵਧੀਆ ਪ੍ਰੋਗਰਾਮ ਸੀਗਾ।
ਬੜੇ ਅੱਛੇ।
ਬਟ ਅਸੀਂ ਇਸ ਗੱਲ ਕਰਕੇ ਨਹੀਂ ਗਏ ਕਿਉਂਕਿ ਸਾਡੇ ਨਾਲ ਬੱਚੇ ਸੀਗੇ ਤੇ ਜੇ ਗੱਡੀ ਉਹਦੇ ਵਿੱਚ ਸਟਕ ਹੋ ਜਾਂਦੀ ਫਿਰ ਸਾਨੂੰ ਮੁਸ਼ਕਲ ਹੋ ਜਾਣੀ ਸੀ। Otherwise it's very beautiful, what I feel.
पत्थर भी आपको बड़ा
ਸੋ ਨੈਕਸਟ ਟਾਈਮ ਆਪਾਂ ਐਕਸਪੈਰੀਮੈਂਟ ਕਰਾਂਗੇ ਕਿ ਬੱਚੇ, ਫੈਮਿਲੀ ਨਹੀਂ ਲੈ ਕੇ ਆਵਾਂਗੇ, ਜਾਂ ਲੈ ਕੇ ਆਵਾਂਗੇ ਤੇ ਫਿਰ ਵੱਡੀ ਗੱਡੀ ਲੈ ਕੇ ਆਵਾਂਗੇ ਕਿ ਜਿਹੜੀ ਕਵੇ ਠੀਕ ਆ ਬਾਈ, 4x4 ਲੈ ਕੇ ਆਵਾਂਗੇ, ਜਿਹੜੀ ਕਹਿੰਦੇ ਨਹੀਂ ਦੱਬਦੀ।
ਜਾਂ ਤਾਂ ਬੱਚੇ ਨਹੀਂ ਲੈ ਕੇ ਜਾਵਾਂਗੇ ਜਾਂ ਗੱਡੀ ਵੱਡੀ ਲੈ ਕੇ ਜਾਵਾਂਗੇ।
ਨਹੀਂ ਤਾਂ ਅਗਲੀ ਵਾਰੀ ਉਸ ਚੀਜ਼ ਦੇ ਹਿਸਾਬ ਨਾਲ ਆਵਾਂਗੇ।
ਬਾਕੀਆਂ ਨੂੰ ਕੁਝ ਮਿਲੇ ਨਾ ਮਿਲੇ, ਸਾਨੂੰ ਤਾਂ ਪੱਥਰ ਮਿਲ ਗਏ।
ਇਹਨਾਂ ਨੇ ਪੱਥਰ ਚੱਕ ਲਏ ਨੇ। ਇਹ ਕਹਿੰਦੇ ਸ਼ਾਇਦ ਅਸੀਂ ਆ ਪੱਥਰ ਹੀ ਚੱਕਣ ਗਏ ਸੀ ਉੱਥੇ।
ਇਹਨਾਂ ਨੇ
पूरा लिफाफा ही भर
ਇਹਨਾਂ ਨੇ ਪੇਂਟਿੰਗ ਲਈ ਪੱਥਰ ਚੱਕ ਲਏ ਨੇ ਕਿ ਇਹਨਾਂ ਤੇ ਪੇਂਟ ਕਰਕੇ ਇਹਨਾਂ ਨੂੰ ਡੈਕੋਰੇਟ ਕਰਾਂਗੇ।
डाल लेते हैं, भी कर लेना आपको।
ਸੋ ਫਰੈਂਡਸ, ਆਪਾਂ ਹੁਸ਼ਿਆਰਪੁਰ ਦੇ ਬਾਈਪਾਸ ਤੇ ਆ ਗਏ ਹਾਂ। ਇੱਥੇ ਕੁਝ ਖਾਂਦੇ ਆ, ਪੀਂਦੇ ਆ, ਮਸਤੀ ਕਰਦੇ ਆ।
के साथ भी आए।
ਚੱਲ ਚੱਲ ਚੱਲ, ਅੱਗੇ ਅੱਗੇ ਚੱਲ।
ਕੀ ਆਰਡਰ ਕਰਾ ਰਹੇ ਹੋ?
ਰੈਪ।
Full plate.
20-25 पीसों वाला ले लो।
ਲੋ ਜੀ, ਜੈਵੀ ਨੇ ਖਾਣਾ ਹੈ KFC। KFC ਆ ਗਏ ਤੇ KFC ਖਾਂਦੇ ਆ।
ਵਾਸ਼ਰੂਮ ਆਈ।
ਨੂੰ KFC ਦੇਖਦੇ ਆ। ਵੈਜ ਠੀਕ ਹੈ।
रुक जा, तेरे को मैं आज स्लिस लेने हैं?
ਦੱਸ ਕੀ ਕੁਛ।
अबे रुक जा, मैं चूज कर रही हूँ ना, तू तो खा कौन रहा है?
चूज कर तू।
मैं खा रही हूँ ना, तूने।
ਤੇਰਾ ਹੋ ਗਿਆ ਨਾ ਓਏ, ਤੇਰਾ ਹੋ ਗਿਆ, ਤੂੰ ਚੱਲ ਉਧਰ।
इसको ज्यादा
ਦੱਸੋ ਕੀ ਕਰਨਾ, ਸਿਲੈਕਟ ਕਰ ਲੈ ਬਸ।
ये ना कुछ खा लेगी।
ये दो वाले। चिकन खा रहा है, चिकन चिकन चिकन, देखो चिकन चिकन, साथ में पेप्सी चल रही है। KFC plus Pepsi, wow, what a combination bro. Chicken leg piece, chicken leg, chicken leg piece, chicken leg piece, masala rice. Order is here.
ਕਿਹੜੇ ਕੰਮ ਨੂੰ ਦੇਖਿਆ?
My order is here. ये मेरा ऑर्डर आ गया। Thank you चाचू।
ਕੀ ਕਹਿੰਦੇ ਸੀ?
ਕੁਛ ਨਹੀਂ ਖਾਣਾ।
ਆਹ ਦੇਖ ਚਿਕਨ ਦੇ।
ਜਦ ਤੱਕ ਸ਼ੁਰੂ ਹੋਣਾ ਤਦ ਤੱਕ ਖਤਮ ਹੋ ਜਾਣਾ।
ਕੋਈ ਚੱਕਰ। ਲਓ ਜੀ, ਜੈਵੀ ਨੇ ਉਹ ਕਰਾ ਲਿਆ ਆਪਦਾ ਮੀਲ ਤੇ ਜੈਵੀ ਨੇ ਮੀਲ ਕਰਾਇਆ ਧਾਕੜ। ਇਹਦੀ ਇੱਕੋ ਹੀ ਆ ਹੁੰਦੀ ਏ ਇੱਛਾ ਕਿ chicken, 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 always chicken, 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 ਉਹ ਵੀ KFC। ਹੋਰ ਇਹਨੂੰ ਕੁਛ ਨਹੀਂ ਚਾਹੀਦਾ, ਇਹਨੂੰ ਸਿਰਫ ਚਿਕਨ ਦੀ ਆ। ਆਹ ਦੇਖੋ, ਰਗੜਾ ਲਾ ਰਗੜਾ ਪੇਟੀ ਲੱਗਿਆ ਹੈ। ਚੱਕ ਦੋ ਜੈਵਿਨ ਦੀ KFC bucket. ਹੋਰ ਕੁਝ ਚਾਹੀਦਾ ਵੇ? ਇਹਦੇ ਨਾਲ ਰੱਜ ਹੋ ਜੂ? ਨਹੀਂ ਕੋਈ ਵਾਰ ਕੁਝ ਹੋਰ। ਸਾਡਾ ਘੁੰਮ ਫਿਰ ਕੇ ਸਟਾਪ ਇੱਥੇ ਹੀ ਆਉਂਦਾ।
सबके अपने अपने ट्रेज हैं।
ਹਾਂ।
सिर्फ पापा का छोड़।
ਮੇਰੀ ਟਰੇ ਹੁੰਦੀ ਹੈ ਜੈਵਿਨ ਨਾਲ, ਕਿਉਂਕਿ ਜੋ ਜੈਵਿਨ ਨੇ ਛੱਡ ਦੇਣਾ ਫਿਰ ਪਾਪੇ ਨੇ ਹੀ ਖਾਣਾ।
Olives, olives, olives.
ਇਹ ਸਾਡੀ ਪੱਕੀ ਡੈਸਟੀਨੇਸ਼ਨ ਹੈ। ਜਦੋਂ ਵੀ ਅਸੀਂ ਹੁਸ਼ਿਆਰਪੁਰ ਕ੍ਰੋਸ ਕਰੀਦਾ ਤਾਂ ਵਾਪਸ ਆਉਂਦੇ ਸਾਡਾ ਇਹ ਮਾਲ ਹੈਗਾ ਪੱਕਾ, ਸਾਡਾ ਖਾਣਾ ਪੀਣਾ ਸਾਰਾ ਇੱਥੇ ਹੀ ਹੁੰਦਾ। ਸੋ ਫਰੈਂਡ, ਆਪਾਂ ਹੁਣ KFC ਹੋ ਗਿਆ, ਬਰਗਰ ਕਿੰਗ ਹੋ ਗਿਆ ਤੇ ਸਬਵੇ ਵੀ ਹੋ ਗਿਆ, ਹੁਣ ਆਪਾਂ ਟਰਾਈ ਕਰ ਰਹੇ ਹਾਂ ਸਾਗਰ ਰਤਨ। ਤੇ ਟਾਈਮ ਹੈਗਾ, ਆਪਾਂ ਖਾ ਪੀ ਕੇ ਆਰਾਮ ਨਾਲ ਘਰ ਨੂੰ ਚੱਲਣਾ।
ਲਓ ਜੀ, ਫਾਈਨਲੀ ਸਾਡਾ ਡੋਸਾ ਆ ਗਿਆ। ਡੋਸਾ ਵਿਦ ਮੈਡਮ ਆ ਗਈ।
I love dosa.
ਡੋਸੇ ਇਹ ਐਕਚੁਅਲੀ ਸਾਊਥ ਇੰਡੀਅਨ ਨੇ ਨਾ, ਇਹ ਸਾਊਥ ਤੋਂ ਆਏ ਨੇ।
Yes, we are from South.
ਇਸ ਲਈ ਇਹਨਾਂ ਨੂੰ ਸਾਊਥ ਵਾਲੀਆਂ ਚੀਜ਼ਾਂ ਬਹੁਤ ਪਸੰਦ।
And married to Punjabi.
ਲੋ ਫਾਈਨਲੀ ਫਰੈਂਡਸ, ਸਾਡਾ ਖਾਣਾ ਪੀਣਾ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਲੁਧਿਆਣੇ ਨੂੰ। ਉਹਦਾ ਨਾਮ ਹੈ ਬਲੋਕਬਸਟਰ ਕਿਚਨ, ਯਾਨੀ ਤੁਹਾਨੂੰ ਇੱਥੇ ਹਰ ਚੀਜ਼ ਖਾਣ ਨੂੰ ਲਾਜਵਾਬ ਹੈ।
ਇਹ ਪਿੱਛੇ ਨਾ ਤਾਂ ਪੁਲ ਤੋਂ ਬਾਜ਼ਾਰ ਨੂੰ ਜਾਂਦੀ ਹੈ। ਅਸੀਂ ਤਾਂ ਜਸਵੀਰ ਮੰਮੀ ਤੇ ਮੈਂ ਲੱਸੀ ਪੀਂਦੇ ਹੁੰਦੇ ਸੀ ਇੱਥੋਂ ਦੀ।
ਆ ਗਿਆ ਫਗਵਾੜੇ ਦੇ ਆਈਸਕ੍ਰੀਮ, ਲੱਛੇ ਵਾਲੀ ਆਈਸਕ੍ਰੀਮ, ਜਿੱਥੇ ਐਜ਼ ਯੂਜ਼ੁਅਲ ਆਪਾਂ ਪਹੁੰਚਦੇ ਹੀ ਰਹੀਦਾ ਜਦੋਂ ਵੀ ਫਗਵਾੜਾ ਲੰਘੀਦਾ। ਪਰ ਆ ਮੈਡਮ ਦਾ ਵਾਰ-ਵਾਰ ਕਹਿਣ ਤਾਂ ਹੋ ਜਾਂਦਾ ਕਿ ਹਾਂ, ਮੈਨੂੰ ਲੱਛੇ ਵਾਲੀ ਆਈਸਕ੍ਰੀਮ ਚਾਹੀਦੀ, ਲੱਛੇ ਵਾਲੀ।
ਉਹ ਵੀ ਫਗਵਾੜੇ ਤੋਂ।
ਔਰ ਮੇਰੇ ਨਾਨਕਿਆਂ ਦੀ ਪਿੰਡ ਦੀ ਆਈਸਕ੍ਰੀਮ। ਲੋ ਜੀ, ਆਹ ਲੱਛੇ ਵਾਲਾ ਆ ਮਸ਼ਹੂਰ ਏ, ਜਿੱਥੇ ਸਾਡਾ ਅਕਸਰ ਮੇਲ ਹੁੰਦਾ ਰਹਿੰਦਾ ਹੈ। ਫਗਵਾੜੇ ਕੋਈ ਵੀ ਸਾਡੇ ਨਾਲ ਆਇਆ ਹੋਵੇ, ਜਿੱਥੇ ਵੀ ਆਈਏ, ਪਰ ਆਹ ਆਈਸਕ੍ਰੀਮ ਜ਼ਰੂਰ ਖਾ ਕੇ ਲੰਘੀਦੀ ਹੈ। ਲਓ ਜੀ, ਲੱਛੇ ਵਾਲੀ ਕੁਲਫੀ ਆ ਗਈ ਏ। ਆਹ ਦੇਖ ਲਓ ਐਕਸਪ੍ਰੈਸ਼ਨ ਤੇ ਲੱਛੇ ਵਾਲੀ ਕੁਲਫੀ। ਇਹ ਐਕਚੁਅਲੀ ਦੱਸਿਆ ਜਾ ਰਿਹਾ ਜਿਹੜੇ ਇੱਥੇ ਰਹਿੰਦੇ ਸੀ ਤੇ ਬਾਹਰ ਚਲੇ ਗਏ ਨੇ ਕਿ ਲੱਛੇ ਵਾਲੀ ਕੁਲਫੀ ਅਸੀਂ ਅੱਜ ਵੀ
ਸਪੈਸ਼ਲ ਲੱਛਾ ਕੁਲਫੀ
ਖਾਣ ਜਾਈਦਾ ਹੈ। ਲੋ ਫਰੈਂਡਸ, ਆਪਾਂ ਘਰ ਪਹੁੰਚ ਗਏ ਹਾਂ।
ਹਾਂਜੀ।
ਤੇ ਜਰਨੀ ਬਹੁਤ ਵਧੀਆ ਰਹੀ।
ਮੀਟਿੰਗ ਜੋਜੋ ਆਫਟਰ
ਨੈਕਸਟ ਟਾਈਮ ਦੇਖਦੇ ਹਾਂ ਆਪਾਂ ਕਿੱਥੇ ਵਧੀਆ ਬਣਾਵਾਂਗੇ, ਪਰ ਸੋਚ ਕੇ ਜਾਵਾਂਗੇ ਕਿੱਥੇ ਇਹੋ ਜਿਹੀ
ਪਰ ਹੁਣ ਡੈਸਟੀਨੇਸ਼ਨ ਮੈਂ ਪਲਾਨ ਕਰੂੰਗੀ।
ਕੁਝ ਕਹਿ ਨਹੀਂ ਸਕਦੇ। ਡੈਸਟੀਨੇਸ਼ਨ ਵਿੱਚ ਮੈਂ ਇਕੱਲਾ ਜਾ ਰਿਹਾ ਕਿ ਫੈਮਿਲੀ ਜਾ ਰਹੀ ਹੈ।
ਐਸੇ ਨਹੀਂ ਹੋ ਸਕਦਾ।
ਠੀਕ ਹੈ, ਨੈਕਸਟ ਟਾਈਮ ਆਪਾਂ ਕੋਈ ਘੈਂਟ ਜਿਹੀ ਜਰਨੀ ਬਣਾਵਾਂਗੇ ਜਿੱਥੇ ਵਧੀਆ ਇੰਜੋਏ ਕਰਾਂਗੇ। ਸੋ ਉਦੋਂ ਤੱਕ ਲਈ ਬਾਏ ਬਾਏ।
ਕੀਪ ਸਮਾਈਲਿੰਗ।